ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ ਪੰਜਾਬ ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫਾਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ ਸਾਈਬਰ ਸੈੱਲ ਦੇ ਅਧਿਕਾਰੀ ਇਹਨਾਂ ਨੇ ਸਾਈਬਰ ਕ੍ਰਾਈਮ ਫਾਂਡਾ ਹੁੰਦਾਗਾ ਉਹ ਕਿਸ ਤਰ੍ਹਾਂ ਭੋਲੇ ਪਾਏ ਲੋਕਾਂ ਨੂੰ ਗੁੰਮਰਾਹ ਕਰਕੇ ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਨੇ ਕਿ ਫਾਜ਼ਲਕਾ ਜ਼ਿਲ੍ਹੇ ਦਾ ਫਾਜ਼ਲਕਾ ਜ਼ਿਲ੍ਹੇ ਦਾ ਐਸਐਚਓ ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ ਉਹ ਉਹ ਚਾਰ ਉਹਦੇ ਸਾਥੀਆਂ ਦੇ ਨਾਲ ਜਿਹਦੇ ਵਿੱਚ ਰੀਡਰ ਉਹਦੇ ਦੋ ਹੋਰ ਅਧਿਕਾਰੀ ਦੋ ਰੋਡ ਪੁਲਿਸ ਜਿਹੜੇ ਉਹਨਾਂ ਦੇ ਛੋਟੇ ਪੁਲਿਸ ਅਫਸਰ ਸੀ ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਦੀ ਗ੍ਰਿਫਤਾਰੀ ਹੋਈ ਆ ਕਿਉਂਕਿ 17 ਸਾਲ ਦਾ ਬੱਚਾ ਉਸ ਪਰਿਵਾਰ ਦਾ ਕੰਪਲੇਨੈਂਟ ਪਰਿਵਾਰ ਦਾ 17 ਸਾਲ ਦਾ ਬੱਚਾ ਸੀ ਜਿਹੜਾ ਜੋ ਸਾਈਬਰ ਦੇ ਉੱਤੇ ਕ੍ਰਾਈਮ ਹੁੰਦਾਗਾ ਪੋਰਨ ਵੀਡੀਓਜ਼ ਵਗੈਰਾ ਕਿਤੇ ਗਲਤੀ ਨਾਲ ਉਸ ਬੱਚੇ ਤੋਂ ਕੋਟ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ ਉਹਦੀ ਰਿਪੋਰਟ ਜਿਹੜੀ ਹੈ ਟਿਪਲਾਈਨ ਦੇ ਉੱਤੇ ਪਹੁੰਚੀ ਉਹ ਤੋਂ ਰਿਪੋਰਟ ਜਿਹੜੀ ਐ ਐਸਐਚਓ ਕੋਲੇ ਪਹੁੰਚੀ ਕਿਉਂਕਿ ਨੌਨ ਸੀਰੀਅਸ ਕੇਸ ਸੀਗਾ ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇ ਕਿ ਕਿ ਬਾਰ ਬਾਰ ਪੋਰਨ ਵੀਡੀਓਜ਼ ਨੂੰ ਬੱਚਿਆਂ ਦੀਆਂ ਵੀਡੀਓਜ਼ ਨੂੰ ਫਾਰਵਰਡ ਕਰਨਾ ਸੋਸਾਇਟੀ ਚ ਫੈਲਾਉਣਾ ਯਾ ਅਬਜੈਕਸ਼ਨੇਬਲ ਤਰੀਕੇ ਦੇ ਨਾਲ ਸੋਸਾਇਟੀ ਸਪਰੈਡ ਕਰਨਾ ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ ਪਰ ਲੇਕਿਨ ਉਸ ਦੀ ਆੜ ਵਿੱਚ ਉਸ ਬੱਚੇ ਨੂੰ ਡਰਾ ਕੇ ਉਹਦੇ ਮਾਤਾ ਪਿਤਾ ਨੂੰ ਡਰਾ ਕੇ ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ ਕਿਉਂਕਿ ਬਾਲਗ ਨਹੀਂ ਸੀ ਬੱਚਾ ਨਵਾਲਗ ਸੀਗਾ ਅੰਡਰਏਜ ਬੱਚਾ ਸੀਗਾ ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਿੱਦ-ਜਾੜ ਜਾਰੀ ਰੱਖੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਸ ਫਾਜ਼ਲ ਕਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁਖਤਰੀ ਸਾਹਿਬ ਦੇ ਬਿਜ਼ਨਸ ਬਿਊਰੋ ਦੀ ਲਈ ਅੱਜ ਉਹਦੇ ਵਿੱਚ ਕਨਸਟੇਬਲ ਰੀਡਰ ਗਨਮੈਨ ਤੇ ਐਸਐਚਓ ਜਿਹੜਾ ਬੁਨਸੀ ਮੁਨਸੀ ਤੇ ਐਸਐਚਓ ਜਿਹੜਾ ਉਹ 1 ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ ਚਾਹ ਮੰਤਰੀ ਕਰਦਾ ਹੋਵੇ ਚਾਹ ਨੇਲ ਕਰਦਾ ਹੋਵੇ ਚਾਹ ਕਿਸ ਅਧਿਕਾਰੀ ਕਰਦਾ ਹੋਵੇ ਚਾਹ ਆਈਐਸ ਅਧਿਕਾਰੀ ਕਰਦਾ ਹੋਵੇ ਚਾਹ ਕੀਸ਼ ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ ਜੀਦਾ ਵੀ ਮਾਮਲਾ ਸਰਕਾਰ ਦੇ ਧਿਆਨ ਚ ਆਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ ਬੜਾ ਸਪਸ਼ਟ ਸੰਕੇਤਾਂ ਬੜੀਆਂ ਸਪਸ਼ਟ ਹਦਾਇਤਾਂ ਨੇ 기ਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਬਾਹਰ ਤੋਣੇ ਪੈਣਗੇ ਉਹਦੇ ਖਿਲਾਫ ਮੁਕਦਮਾ ਵੀ ਦਰਜ ਹੋਊਗਾ ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ ਉਹਨੂੰ ਸਰਕਾਰ ਜਿਹੜੀ ਆ ਸਦਾ ਵੀ ਕਰਵਾ ਕੇ ਹਟੂਗੀ ਸਾਡੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ ਦੇਖੋ ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਘਟਦਾਮਾ ਘਟ ਸਾਹਮਣੇ ਆਉਂਦੀਆਂ ਰਹਿਗੀਆਂ ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਵੇਖ ਕੇ ਦੋ ਵਾਰ ਮਾਮਲਾ ਫਾਜ਼ਿਲਕਾ ਪੁਲਿਸ ਦੇ ਵੀ ਧਿਆਨ ਚ ਆਇਆ ਉਹਨਾਂ ਨੇ ਡਿਲੇ ਕੀਤੀ ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆ ਹੋਇਆ ਕਾਰਵਾਈ ਵੱਡੀ ਕਾਰਵਾਈ ਕੀਤੀ ਆ ਅੱਜ ਇੱਕ ਐਸਐਚਓ ਚਾਰ ਹੋਵੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ ਅਨਲਿਸਟਿਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ ਸੋ ਬਿਲਕੁਲ ਕਰਪਸ਼ਨ ਭ੍ਰਿਸ਼ਟਾਚਾਰੀ ਰਿਸ਼ਵਤਖੋਰੀ ਜਿਹੜੀ ਆ ਉਹ ਪੰਜਾਬ ਚੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਇਮਾਨਦਾਰ ਸੂਬਾ ਬਣਾਵਾਂਗੇ ਬੀਐਨ 7 ਹਰ ਖਬਰ ਸੱਚ ਕੇ ساتھ